ਕੇਤਾ ਤਾਨ ਸੁਆਲੇਹੁ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਤਾ ਤਾਨ, ਤਾਨ ਤੇ ਰੁਕਣਾ ਆ, ਕੇਤਾ ਬੋਲ ਕੇ ਤਾਨ ਤੇ ਵਿਸਰਾਮ ਆ। ਸੁਆਲੇਹੁ ਰੂਪ, ਇਹ ਇਹ ਪੂਰੇ ਅੱਖਰ ਬੋਲਣੇ ਆ। ਇਹ ਬਹੁਤੇ ਸਾਡੇ ਕੋਲ ਨਹੀਂ ਬੋਲਿਆ ਜਾਂਦਾ, ਕਈਆਂ ਕੋਲ ਨਹੀਂ ਬੋਲਦੇ, ਸਵਾਲੇ ਸਵਾਲਿਓ ਬੋਲ ਜਾਂਦੇ ਆ, ਪਰ ਜੋ ਇਹਦਾ ਉਚਾਰਨ ਆ ਸੋ ਆਲੇਹੋ, ਸੱਸੇ ਨੂੰ ਔਂਕੜ, ਐੜੇ ਕੰਨਾ, ਲੱਲੇ ਸਿਹਾਰੀ, ਹਾਹੇ ਦੇ ਪੈਰ 'ਚ ਔਂਕੜ ਆ, ਜਿਸ ਕਰਕੇ ਸੋ ਆਲੇਹੋ ਇਕੱਠਾ ਜਿਹੜਾ ਬੋਲਣਾ ਆ, ਸੋ ਆਲੇਹੋ ਰੂਪ। ਅਗਲੀ ਪੰਕਤੀ ਹੈ ਜਿਹੜੀ, ਕੇਤੀ ਦਾਤ, ਦਾਤ ਤੇ ਵਿਸਰਾਮ ਆ, ਜਾਣੈ ਕੌਣ ਕੂਤ। ਇਹਨੂੰ ਕੌਣ ਆ, ਕੱਕੇ ਨੂੰ ਘਨੌੜਾ ਆ, ਜਿਸ ਕਰਕੇ ਕੌਣ ਆ, ਇਹਨੂੰ ਕੌਣ ਨਹੀਂ ਬੋਲਣਾ, ਹੋੜਾ ਨਹੀਂ ਲਾਉਣਾ, ਕੌਣ ਕੌਣ ਜਾਣੈ ਕੌਣ ਕੂਤ।